ਬਾਈਕ ਰਾਈਡ ਵੀ ਕਰ ਹੀ ਲਈਏ, ਮੈਂ ਕਿਹਾ ਚੱਕ ਲਓ ਫਿਰ। ਇੱਧਰ ਦੇਖੋ ਅਮਰਜੀਤ ਸਿੰਘ ਦਾ ਸਟੋਰ। ਸਿੰਪਲ ਚੱਕ ਲਈਏ ਸਵੇਰੇ ਸਵੇਰੇ। ਹਾਂਜੀ, ਕੀ ਹਾਲ ਆ? ਵਧੀਆ ਵਧੀਆ ਮਹਾਰਾਜ। ਓ ਨੰਨੂ, ਰਾਵਣ ਹੋਣੀ ਤਿਆਰ ਹੋ ਚੁੱਕੇ ਆ, ਪੂਰੀ ਤਿਆਰੀ ਖਿੱਚੀ ਪਈ ਆ ਅੱਜ। ਬੱਦਲ ਬਹੁਤ ਹੋਏ ਅੱਜ, ਉਹੀ ਗੱਲ ਨਾ ਹੋਵੇ, ਉਹੀ ਨਾ ਗੱਲ ਹੋ ਜਾਵੇ ਕਿਤੇ ਅੱਜ। ਪਰ ਸੋਹਣੇ ਬਹੁਤ ਲੱਗਣ ਡਿਆ ਰਾਵਣ ਆ, ਨਾਲ ਕੁੰਭਕਰਨ ਤੇ ਮੇਘਨਾਥ। ਰਾਵਣ ਵੀ ਤਿਆਰ ਆ ਪੂਰੇ ਪੂਰੇ। ਨਾਲ ਟੀੜੀ ਹੁਣੇ ਵੀ ਦੇਖਣ ਆਏ ਅੱਜ, ਕਹਿੰਦੇ ਦੇਖ ਕੇ ਆਈਏ ਕਿੱਦਾਂ ਮਾਹੌਲ ਚਾਲ ਆ। ਬੱਦਲ ਭਰ ਹੋਏ ਯਾਰ, ਕੰਮ ਗੱਲ ਤਾਂ ਗਲਤ ਜਿਹਾ ਨਾ ਹੋ ਜਾਵੇ ਅੱਜ, ਮਿਹਰ ਹੀ ਕਰੇ ਪ੍ਰਮਾਤਮਾ। ਪੂਰਾ ਬਾਜ਼ਾਰ ਸਜਿਆ ਪਿਆ ਆ। ਇੱਧਰ ਜਲੇਬੀਆਂ ਦੀ ਤਿਆਰੀ ਹੋ ਗਈ ਹੈ ਤਾਂ ਹਨੇਰੀ ਦੀ ਤਿਆਰੀ ਹੋ ਰਹੀ ਆ। ਹਾਂਜੀ, ਅੰਬੇਦਕਰ ਚੌਂਕ ਪਹੁੰਚ ਚੁੱਕੇ ਆਪਾਂ ਹੁਣ। ਬਿੱਲਾ ਪਕੌੜਿਆਂ ਵਾਲਾ ਤਾਂ ਆਉਂਦਾ ਹੀ ਨਹੀਂ, ਪਤਾ ਨੀ ਕੀ ਗੱਲ ਹੋ ਗਈ ਬਿੱਲੇ ਨੂੰ। ਇੱਧਰ ਵੀ ਜਲੇਬੀਆਂ ਦੀ ਤਿਆਰੀਆਂ ਚੱਲ ਰਹੀਆਂ ਪੂਰੀਆਂ।
ਉੱਧਰ ਜਲੇਬੀਆਂ ਤੇ ਫੋਕਸ ਕਰੀ ਮਾੜਾ ਜਿਹਾ, ਜ਼ੂਮ ਜਿਹਾ ਕਰਕੇ ਇੱਧਰ। ਜਲੇਬੀਆਂ ਖੁੱਲੀਆਂ ਜਾਂਦੀਆਂ। ਫੁਹਾਰਾ ਚੌਂਕ ਕਹਿੰਦੇ ਭੈਣ, ਬੱਦਲ ਬਹੁਤ ਜ਼ਿਆਦਾ ਹੀ ਹੋ ਗਿਆ, ਕੰਮ ਖਰਾਬ ਹੀ ਲੱਗਦਾ ਮੈਨੂੰ ਅੱਜ। ਇਹ ਵਿਸ਼ਾਲ ਕੁਮਾਰ ਜੀ ਇੱਧਰ ਬਾਹਰ ਹੀ ਖੜਿਆ ਹੁੰਦਾ, ਜਦੋਂ ਮਰਜ਼ੀ ਆ ਜਾਓ ਭੈਣ, ਜਦੋਂ ਅੰਦਰ ਨਹੀਂ ਇਹ ਰਹੀਦਾ ਟਿਕ ਕੇ। ਇਹ ਛਿੰਝ ਦੇਖ ਕੇ ਆਇਆ, ਪਤਾ ਨਹੀਂ ਕੱਲ ਘੁਲਿਆ ਕਿ ਨਹੀਂ। ਆ ਵਿਸ਼ਾਲ ਕੁਮਾਰ ਜੀ ਕੱਲ ਛਿੰਝ ਲੜ ਕੇ ਆਏ, ਕਹਿੰਦੇ ਘੁਲ ਕੇ ਆਏ ਆ, ਪਟਕਾ ਭੈਣ ਚੋ ਘਰੇ ਹੀ ਰੱਖਿਆ ਕਰਿਆ।
ਯਾਰ ਹੁਣ ਮੈਂ ਕੱਟ ਪਟਕਾ ਗਲ 'ਚ ਥੋੜੀ ਪਾ ਕੇ ਫਿਰਨਾ।
ਇਹ ਟੇਪਾਂ ਮੂੰਹ ਆਈ ਕਰਨ ਆਈ ਹੈ ਕਹਿੰਦੇ। ਕਿੱਲੇ ਵਾਹੇ ਜਾਣਗੇ ਦੱਸੋ?
ਤੇ ਅਹ, ਸੋਲਾਂ ਕਿੱਲੇ ਸੀ ਉਹਦੇ ਜ਼ਮੀਨ ਦੇ।
ਅੱਛਾ, ਆਂਟੀ ਦੀਆਂ ਗੱਲਾਂ ਸੁਣਿਆ ਕਰੋ ਸਵੇਰੇ ਸਵੇਰੇ ਆ ਕੇ ਜਿੰਨੀਆਂ ਮਰਜ਼ੀ।
ਆ ਟਾਈਮ ਨਾਲ ਆਉਣਾ ਨਹੀਂ।
ਹਾਂ
ਉਹ ਮੈਨੂੰ ਗੱਲ ਵਿਚਾਰਾ ਸੁਣਾਉਂਦਾ ਸੀ, ਮੁੰ-
ਹਾਂ, ਟਾਈਮ ਨਾਲ ਆਉਣਾ ਨਹੀਂ ਤੇ ਗੱਲ ਮੁੱਕਣੀ ਨਹੀਂ ਮੁੜ ਕੇ।
ਹਾਂ
ਮੁੰਡੇ ਦੀ ਗੱਲ ਸੁਣਾਉਂਦਾ ਸੀ, ਏਦਾਂ ਕਹਿੰਦਾ ਮੈਨੂੰ ਤੇਰੇ ਮੁੰਡੇ ਦਾ ਪਤਾ ਲੱਗਾ ਤੇ ਮੇਰੇ ਦਾ।
ਆਂਟੀ ਗੱਲਾਂ ਦਾ ਕੜਾਹ ਜਿੰਨਾ ਮਰਜ਼ੀ ਬਣਾ ਲਓ ਆਂਟੀ ਕੋਲੋਂ।
ਕਹਿੰਦਾ ਵਿੱਚੋਂ।
ਬੜਾ ਤੇਜ਼ ਕਰਤਾ ਮੁੰਸ਼ੀ, ਕੀ ਗੱਲ ਆ? ਦੁਸਹਿਰਾ ਦੇਖਣਾ ਕਿ ਨਹੀਂ ਆ ਜਦੋਂ?
ਦੁਸਹਿਰਾ ਮੈਂ ਛੁੱਟੀ ਲੈਣ ਨੂੰ ਕਰਦੇ, ਛੁੱਟੀ ਨਾ ਕੈਂਸਲ ਹੋ ਜਾਵੇ।
ਛੁੱਟੀ ਤੈਨੂੰ ਦਿੰਦੇ ਆ। ਆ ਦੇਖ ਲਓ ਦੁਸਹਿਰਾ ਭੈਣ ਚੋ, ਮੀਂਹ, ਰਾਵਣ ਉਧਰ ਭਿੱਜ ਗਿਆ ਜਾਂ ਕਵਰ ਕੁਵਰ ਪਾ ਗਿਆ ਉੱਤੇ। ਇਹਨਾਂ ਤੂੰ ਬ- ਰਾਵਣ ਵਾਟਰਪ੍ਰੂਫ ਬਣਾਇਆ ਐਤਕੀ ਹੈ ਓਏ? ਬੋਲਦਾ ਨਹੀਂ ਹੋਣਾ। ਤਰਪਾਲ ਤਰਪੂਲ ਪਾਉਣੀ ਪੈਣੀ ਆ ਲੱਗਦਾ, ਤਰਪਾਲ ਨਾਲ ਵੀ ਨਹੀਂ ਕੰਮ ਸੂਟ ਹੋਣਾ। ਮੀਂਹ ਪੂਰਾ ਤੇਜ਼। ਜਾਮਣ ਜਾਮਣ ਆ ਗਈ ਜਾਮਣ। ਸਾਈਕਲ ਤੇ ਆਈ, ਝੋਲਾ ਲੈ ਕੇ ਉਹ ਸਾਈਕਲ ਖੜਾ। ਮੈਡਮ ਫਿਰ ਹੈਪੀ ਦੁਸਹਿਰਾ, ਤੁਹਾਨੂੰ ਬਹੁਤ ਬਹੁਤ ਮੁਬਾਰਕਾਂ ਦੁਸਹਿਰੇ ਦੀਆਂ। ਹਾਂ, ਬੋਤਲ ਲੱਗੇ ਭਰਨ ਹੋਣੀ, ਭਰ ਕੇ ਲੈ ਕੇ ਜਾਣੀ ਹੈ ਘਰ ਨੂੰ। ਕਿਉਂ, ਕਾਹਤੋਂ? ਰਸ਼ ਪੂਰਾ।
ਆ ਇੱਕ ਸਾਈਡ ਨੂੰ ਸਲਾਬਾ ਜਿਹਾ ਚੜਿਆ ਵਾ, ਬਾਕੀ ਤਾਂ ਠੀਕ ਲੱਗਦੇ ਆ। ਇੱਧਰਲਾ ਸਲਾਬ ਗਿਆ ਥੋੜਾ,
ਇਹਦਾ ਰੰਗ ਉਤਰ ਗਿਆ ਇੱਧਰਲੇ ਭਰਾ ਦਾ।
ਰੰਗ ਉਤਰ ਗਿਆ ਇਹਦਾ। ਮੌਂਚੀ ਲੱਭ ਪਿਆ, ਮੌਂਚੀ ਲੱਭ ਪਿਆ, ਮੌਂਚੀ ਗਵਾਚਾ ਸੀ, ਮੈਂ ਹੀ ਲੱਭਾ।
ਸਾਡੇ ਨਾਲ ਆ ਜਾਂਦਾ, ਅਸੀਂ ਵੀ ਇੱਥੇ ਹੀ ਹੋਣੇ।
ਸੈਨਾ ਸਾਰੀ ਇੱਧਰ ਤੁਰੀ ਫਿਰਦੀ ਆ। ਵਾਨਰ ਸੈਨਾ, ਰਾਮਚੰਦਰ, ਰਾਵਣ, ਪੂਰੀ ਦਹਿਸ਼ਤ ਹੈ ਰਾਵਣ ਦੀ। ਵੇਖ ਤਾਂ ਕਰਦਾ ਘੁੰਮਦਾ ਕਿ ਨਹੀਂ ਅਗਲਾ। ਖਿਲਾਰਤੇ ਸਾਰੇ ਹੀ ਰਾਵਣ ਨੇ, ਸਾਰੇ ਹੀ ਖਿਲਾਰਦੇ ਇੱਧਰ। ਇਹ ਥੋੜਾ ਜਿਹਾ ਲੜਦੇ ਆ ਬਸ, ਮੁੜ ਕੇ ਫੇਰ ਪਤਾ ਨੀ ਕੀ ਹੋ ਜਾਂਦਾ। ਹੋ ਗਿਆ ਯੁੱਧ ਇੱਧਰ ਕਹਿੰਦੇ ਆ ਚੱਕ ਲਓ, ਕਹਿੰਦੇ ਚੱਕ ਲਓ, ਕਹਿੰਦੇ ਹੋ ਗਿਆ ਅੰਤ। ਉਹ ਸਲਾਬ ਗਿਆ ਰਾਵਣ। ਉਹ ਪੈ ਗਈ, ਪੈ ਗਈ। ਚੱਕ ਲਓ ਬਈ, ਹੋ ਗਿਆ ਕੰਮ, ਹੋ ਗਿਆ ਕੰਮ ਕਹਿੰਦੇ ਚੱਕ ਲਓ।
ਬਸ ਇੰਨੇ ਟਾਈਮ ਦੇ ਖੜੇ ਆ।
ਇੰਨਾ ਟਾਈਮ ਸਲਾਉਣਾ ਹੈਗਾ, ਇੰਨਾ ਚਿਰ ਹੋ ਗਿਆ ਖੜਿਆਂ ਨੂੰ।
ਚਲੋ ਲੱਭੋ ਰਾਹ ਮਾੜਾ ਜਿਹਾ।
ਆਏ ਹਾਏ, ਸਿਨੇਮੈਟਿਕ ਲੈ ਤਾਂ ਬਰਗਰਾਂ ਦੇ ਚੱਕ ਤਾਂ ਆਲਮ ਦੇ ਬਰਗਰ।